Hallelujah. Thank you, Jesus. Thank you, Jesus. Thank you, Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ ਲਾਰਡ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ। ਖੁਦਾਵੰਦ ਖੁਦਾ, ਅਤਿ ਮਹਾਨ, ਸਰਬ ਸ਼ਕਤੀਮਾਨ ਪਿਤਾ ਪਿਆਰੇ ਪ੍ਰਭੂ ਯੀਸ਼ੂ ਮਸੀਹ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. Thank you, Jesus. Thank you, Jesus. Thank you, Jesus. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਰਿਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਰੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਰਖਾ ਥਾਨਾ ਲਾਰਾ ਬਾਰਾ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਸਭ ਜਨ ਆਪਣੇ ਆਪ ਨੂੰ ਉਸ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਝੁਕਾਉਂਦਿਆਂ ਹੋਇਆਂ, ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦਿਆਂ, ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਬਦੇ ਮਨਾਉਂਦਿਆਂ ਹੋਇਆਂ ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਖੁਦਾਵੰਦ। Thank you, Jesus. ਪਵਿੱਤਰ ਆਤਮਾ, ਮੈਂ ਤੁਹਾਡਾ ਧੰਨਵਾਦ ਕਰਦਾ ਜੋ ਤੁਹਾਡੀ ਪ੍ਰੈਜ਼ੈਂਸ ਸਾਡੇ ਵਿੱਚ ਹੈ। ਮੈਂ ਤੁਹਾਡਾ welcome ਕਰਦਾ। Good morning, Holy Spirit. ਖੁਦਾਵੰਦ ਪਵਿੱਤਰ ਆਤਮਾ, ਮੈਂ ਤੁਹਾਡਾ ਸਵਾਗਤ ਕਰਦਾ। ਤੁਹਾਡੇ ਤੋਂ ਬਿਨਾਂ ਮੈਂ ਕੁਝ ਨਹੀਂ ਹਾਂ ਲਾਰਡ। ਖੁਦਾਵੰਦ, ਤੇਰਾ ਆਤਮਾ ਅੱਜ ਮੈਨੂੰ ਸਿਖਾਵੇ, ਤੇਰਾ ਆਤਮਾ ਮੈਨੂੰ ਖੁਦਾਵੰਦ ਚਲਾਵੇ, ਤੇਰਾ ਆਤਮਾ ਮੈਨੂੰ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ ਸਿਖਾਵੇ, ਤੇਰਾ ਆਤਮਾ ਖੁਦਾਵੰਦ ਮੈਨੂੰ ਤੇਰੇ ਕਰੀਬ ਲੈ ਕੇ ਜਾਵੇ। ਖੁਦਾਵੰਦ, ਅੱਜ ਤੇਰਾ ਆਤਮਾ ਮੇਰੀ ਬੁੱਧੀ ਨੂੰ ਖੋਲੇ ਪਰਮੇਸ਼ਰ, ਮੇਰੇ ਪੱਥਰ ਦੇ ਦਿਲ ਨੂੰ ਕੱਢ ਕੇ ਮਾਸ ਦਾ ਦਿਲ ਦਵੇ ਪਰਮੇਸ਼ਰ ਯਹੋਵਾ। ਐ ਖੁਦਾਵੰਦ ਯਹੋਵਾ ਪਰਮੇਸ਼ਰ, ਖੁਦਾਵੰਦ, ਅੱਜ ਤੂੰ ਮੈਨੂੰ ਸਯੂਨ ਤੋਂ ਬਰਕਤ ਦੇ ਖੁਦਾਵੰਦ। ਹੇ ਆਕਾਸ਼ ਤੇ ਧਰਤੀ ਦੇ ਕਰਤਾ ਖੁਦਾਵੰਦ, ਅੱਜ ਮੈਂ ਤੈਨੂੰ ਪੁਕਾਰਦਾ ਵਾਂ ਸਾਮਰਥੀ ਪਰਮੇਸ਼ਰ। ਮੈਂ ਤੈਨੂੰ ਮੁਬਾਰਕ ਆਖਦਾ ਖੁਦਾਵੰਦ, ਮੈਂ ਤੇਰੇ ਨਾਮ ਦੀ ਵਡਿਆਈ ਕਰਦਾ। ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੀ ਆ ਯਹੋਵਾ ਪਰਮੇਸ਼ਰ। ਮੈਂ ਤੇਰੇ ਨਾਮ ਦੀ ਸਤੁਤੀ ਕਰਦਾ ਪਰਮੇਸ਼ਰ, ਕਿਉਂਕਿ ਤੂੰ ਹੀ ਮਹਿਮਾ, ਵਡਿਆਈ, ਉਸਤਤ ਦੇ ਯੋਗ ਪਰਮੇਸ਼ਰ ਹੈ। ਤੇਰੇ ਤੁਲ, ਤੇਰੇ ਸਮਾਨ ਕੋਈ ਨਹੀਂ ਹੈ ਪਰਮੇਸ਼ਰ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਹੈ, ਸਰਬ ਸ਼ਕਤੀਮਾਨ ਪਰਮੇਸ਼ਰ। ਮੈਂ ਤੇਰੀ ਤਾਰੀਫ ਕਰਦਾ, ਮੈਂ ਤੇਰਾ ਧੰਨਵਾਦ ਕਰਦਾ ਖੁਦਾਵੰਦ, ਮੈਂ ਤੇਰੀ ਤਾਰੀਫ ਕਰਦਾ। Thank you, Jesus. Thank you, Jesus. Thank you, Jesus. ਸੋ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਦੇ ਵਿੱਚ ਜੁੜ ਚੁੱਕੇ ਆ, ਮੈਂ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ, ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ, ਇੱਕ ਨਵੀਂ ਸੁਬਹ ਦੇ ਵਿੱਚ, ਉਹਦੀ ਜ਼ਿੰਦਾ ਪਵਿੱਤਰ ਪ੍ਰੈਜ਼ੈਂਸ ਦੇ ਵਿੱਚ, ਜਿੱਥੇ ਆ ਕੇ ਖੁਦਾਵੰਦ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਹਾਲਾਤ, ਤੁਹਾਡੇ ਜਨਰੇਸ਼ਨ ਤੱਕ ਪਰਮੇਸ਼ਰ ਸੇਫ ਨਹੀਂ ਛੱਡਦੇ। ਸੋ ਕਹੋ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਖੁਦਾਵੰਦ, ਮੈਂ ਤੇਰੀ ਤਾਰੀਫ ਕਰਦਾ ਖੁਦਾਵੰਦ। ਐ ਅਬਰਾਹਮ, ਇਸਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ ਖੁਦਾਵੰਦ, ਮੈਂ ਤੇਰੇ ਨਾਮ ਨੂੰ ਮੁਬਾਰਕ ਆਖਦਾ ਪਿਤਾ, ਕਿਉਂਕਿ ਤੂੰ ਮੇਰਾ ਵੀ ਪਰਮੇਸ਼ਰ ਆ। ਤੂੰ ਯੁੱਗੋ ਯੁੱਗ ਇੱਕ ਜਿਹਾ ਰਹਿਣ ਵਾਲਾ ਖੁਦਾ ਆ, ਤੂੰ ਕਦੀ ਨਾ ਬਦਲਣ ਵਾਲਾ, ਕਦੀ ਨਾ ਉਂਗਲਾਉਣ ਵਾਲਾ ਪਰਮੇਸ਼ਰ ਆ।
ਪਰਮੇਸ਼ਰ, ਅੱਜ ਮੈਂ ਅੰਮ੍ਰਿਤ ਵੇਲੇ ਤਿਆਰੀ ਕਰਕੇ ਮੈਂ ਤੇਰੀ ਉਡੀਕ ਦੇ ਵਿੱਚ ਹਾਂ। ਮੈਂ ਦਿਲ ਤੋਂ ਤੈਨੂੰ ਭਾਲਦਾ ਵਾਂ ਪਰਮੇਸ਼ਰ ਖੁਦਾਵੰਦ। ਮੇਰਾ ਆਤਮਾ ਤੇਰੇ ਅੱਗੇ ਝੁਕਿਆ ਹੋਇਆ ਵਾ ਸਾਮਰਥੀ ਪਰਮੇਸ਼ਰ। ਮੈਂ ਆਪਣੇ ਮਨ ਨੂੰ ਸ਼ੁੱਧ ਕਰਦਾ, ਮੈਂ ਆਪਣੇ ਹੱਥਾਂ ਨੂੰ ਤੇਰੀ ਵੱਲ ਉਠਾਉਣਾ ਔਰ ਤੇਰੀ ਦਇਆ ਨੂੰ ਮੈਂ ਮੰਗਦਾ ਪਰਮੇਸ਼ਰ, ਕਿਉਂਕਿ ਤੇਰਾ ਫਜ਼ਲ, ਤੇਰੀ ਦਇਆ ਹੀ ਸਾਡੇ ਲਈ ਬਥੇਰੀ ਆ ਸਾਮਰਥੀ ਪਰਮੇਸ਼ਰ। ਖੁਦਾਵੰਦ ਨੂੰ ਕਹੋ ਕਿ ਪਰਮੇਸ਼ਰ ਖੁਦਾਵੰਦ, ਜਿਸ ਤਰ੍ਹਾਂ ਤੂੰ ਹੰਨਾ ਦੀ ਦੁਹਾਈ ਨੂੰ ਸੁਣਿਆ, ਮੇਰਾ ਫੇਥ ਆ ਪਰਮੇਸ਼ਰ, ਅੱਜ ਵੀ ਤੂੰ ਉਹੀ ਖੁਦਾ, ਤੂੰ ਅੱਜ ਮੇਰੀ ਵੀ ਦੁਹਾਈ ਨੂੰ ਸੁਣੇਗਾ ਪਿਤਾ। ਤੂੰ ਮੈਨੂੰ ਉੱਤਰ ਦਵੇਂਗਾ ਸਾਮਰਥੀ ਪਰਮੇਸ਼ਰ ਖੁਦਾਵੰਦ, ਤੂੰ ਮੈਨੂੰ ਆਪਣੇ ਯੋਗ, ਆਪਣੇ ਲਾਇਕ ਬਣਾਵੇਂਗਾ ਪਰਮੇਸ਼ਰ ਖੁਦਾਵੰਦ। ਅੱਜ ਜਿਸ ਤਰ੍ਹਾਂ ਤੇਰੀ ਦਇਆ, ਤੇਰੀ ਬਰਕਤ ਹੰਨਾ ਦੇ ਉੱਤੇ ਆਈ ਪਰਮੇਸ਼ਰ, ਉਹ ਦਇਆ, ਉਹ ਬਰਕਤ ਮੇਰੀ ਲਾਈਫ ਦੇ ਉੱਤੇ ਆਵੇ। ਖੁਦਾਵੰਦ ਯਹੋਵਾ, ਜਿਸ ਤਰ੍ਹਾਂ ਤੂੰ ਖੁਦਾਵੰਦ ਦਾਊਦ ਨੂੰ ਉੱਚਾ ਕੀਤਾ ਪਰਮੇਸ਼ਰ, ਤੂੰ ਉਹਦੇ ਹੱਥਾਂ ਨੂੰ ਯੁੱਧ ਕਰਨਾ ਸਿਖਾਇਆ, ਉਹਦੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾਇਆ ਪਰਮੇਸ਼ਰ। ਅੱਜ ਉਸੇ ਤਰ੍ਹਾਂ ਤੂੰ ਆਪਣੀ ਪ੍ਰੈਜ਼ੈਂਸ ਦੇ ਵਿੱਚ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਵੇਂਗਾ ਪਰਮੇਸ਼ਰ, ਮੇਰੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾਵੇਂਗਾ ਖੁਦਾਵੰਦ ਖੁਦਾ। ਤੂੰ ਮੈਨੂੰ ਆਪਣੇ ਯੋਗ, ਆਪਣੇ ਲਾਇਕ ਬਣਾਵੇਂਗਾ। ਪਰ ਜਿਸ ਤਰ੍ਹਾਂ ਤੂੰ ਯੂਸਫ ਨੂੰ ਉਹਦੇ ਘਰਾਣੇ ਵਿੱਚ ਉੱਚਾ ਕੀਤਾ ਪਰਮੇਸ਼ਰ ਖੁਦਾਵੰਦ, ਤੇ ਉਹਨੂੰ ਬਰਕਤ ਦੇ ਕੇ ਪਰਮੇਸ਼ਰ ਤੂੰ ਉਹਨੂੰ ਰਾਜਾ ਬਣਾਇਆ ਖੁਦਾਵੰਦ ਖੁਦਾ ਯਹੋਵਾ, ਤੂੰ ਉਹਨੂੰ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾਇਆ ਜੋ ਸੂਰਜ ਦੇ ਨਾਈਂ ਦਿਨੋਂ ਦਿਨ ਵਧਦਾ ਜਾਂਦਾ ਪਰਮੇਸ਼ਰ। ਮੇਰਾ ਫੇਥ ਆ ਖੁਦਾਵੰਦ, ਤੂੰ ਮੇਰਾ ਵੀ ਪਰਮੇਸ਼ਰ ਆ ਖੁਦਾਵੰਦ, ਤੂੰ ਮੈਨੂੰ ਵੀ ਉੱਚਾ ਕਰੇਂਗਾ, ਤੂੰ ਮੈਨੂੰ ਵੀ ਉੱਚੇ ਸਥਾਨਾਂ ਤੇ ਲੈ ਜਾਵੇਂਗਾ, ਤੂੰ ਮੈਨੂੰ ਵੀ ਚਮਕਾਵੇਂਗਾ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਜ ਦੇ ਨਾਈਂ ਦਿਨੋਂ ਦਿਨ ਵਧਦਾ ਜਾਂਦਾ। ਸੋ ਕਹੋ ਕਿ ਪਰਮੇਸ਼ਰ, ਔਰ ਮੇਰੀ ਪ੍ਰਾਰਥਨਾ ਵਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਇੱਕ ਇੱਕ ਜਨ ਜੋ ਉਹਦੀ ਪ੍ਰੈਜ਼ੈਂਸ ਦੇ ਵਿੱਚ ਜੁੜਿਆ ਚੁੱਕਿਆ ਹੈ ਖੁਦਾਵੰਦ, ਤੇਰਾ ਆਤਮਾ ਜਿਨ੍ਹਾਂ ਨੂੰ ਛੂਏ ਪਿਤਾ, ਇਹਨਾਂ ਨੂੰ ਗ੍ਰੇਸ ਤੇ ਵਫਾਦਾਰੀ ਵਾਲਾ ਪਰਮੇਸ਼ਰ, ਤੇਰੇ ਵਿੱਚ ਚੱਲਣ ਦਾ ਪਰਮੇਸ਼ਰ, ਇਹਨਾਂ ਨੂੰ ਤੇਰੀ ਗ੍ਰੇਸ ਤੇ ਪ੍ਰਾਰਥਨਾ ਕਰਨ ਦਾ, ਫਾਸਟਿੰਗ ਰੱਖਣ ਦਾ, ਬਾਈਬਲ ਰੀਡਿੰਗ ਦਾ ਪਰਮੇਸ਼ਰ। ਖੁਦਾਵੰਦ ਤੂੰ ਆਇਆ ਪਰਮੇਸ਼ਰ ਤਾਂ ਕਿ ਤੇਰੇ ਅਭਿਸ਼ੇਕ ਦੇ ਕਾਰਨ ਖੁਦਾਵੰਦ ਅਸੀਂ ਛੁਡਾਏ ਜਾਈਏ। ਖੁਦਾਵੰਦ ਅੱਜ ਇੱਕ ਇੱਕ ਜਨ ਤੇਰੇ ਅਭਿਸ਼ੇਕ ਦੇ ਕਾਰਨ ਛੁਡਾਇਆ ਜਾਵੇ, ਚੰਗਾ ਹੋ ਜਾਵੇ ਪਰਮੇਸ਼ਰ, ਆਜ਼ਾਦ ਹੋ ਜਾਵੇ ਤੇਰੇ ਅਭਿਸ਼ੇਕ ਦੇ ਕਾਰਨ। ਸਾਰੇ ਜੂਲੇ ਸ਼ਾਪ ਕਰਜ਼ ਇਹਨਾਂ ਦੀਆਂ ਲਾਈਫਾਂ ਚੋਂ ਟੁੱਟ ਜਾਣ ਯਹੋਵਾ ਪਰਮੇਸ਼ਰ। ਔਰ ਖੁਦਾਵੰਦ ਅੱਜ ਤੇਰੀ ਬਰਕਤ ਖੁਦਾਵੰਦ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਆਵੇ ਸਾਮਰਥੀ ਪਰਮੇਸ਼ਰ। ਐ ਖੁਦਾਵੰਦ ਤੂੰ ਅੱਜ ਇਹਨਾਂ ਨੂੰ ਉੱਚਾ ਕਰ ਪਰਮੇਸ਼ਰ। ਕਹੋ ਕਿ ਖੁਦਾਵੰਦ ਜਿਸ ਤਰ੍ਹਾਂ ਤੂੰ ਚਾਹੁੰਦਾ ਮੈਂ ਉਸੇ ਤਰ੍ਹਾਂ ਚੱਲਾਂ ਪਰਮੇਸ਼ਰ, ਜੋ ਤੂੰ ਚਾਹੁੰਦਾ ਮੈਂ ਬੋਲਾਂ ਖੁਦਾਵੰਦ ਮੈਂ ਉਹੀ ਬੋਲਾਂ ਪਰਮੇਸ਼ਰ, ਜੋ ਤੂੰ ਚਾਹੁੰਦਾ ਮੈਂ ਦੇਖਾਂ ਉਹ ਦੇਖਾਂ ਪਰਮੇਸ਼ਰ, ਜਿੱਥੇ ਤੂੰ ਚਾਹੁੰਦਾ ਮੈਂ ਚੱਲਾਂ ਖੁਦਾਵੰਦ ਮੈਂ ਉੱਥੇ ਹੀ ਚੱਲਾਂ ਪਰਮੇਸ਼ਰ। ਐ ਯਹੋਵਾ ਮੈਂ ਤੈਨੂੰ ਪੁਕਾਰਦਾ ਪਿਤਾ, ਮੇਰੀ ਨਹੀਂ ਤੇਰੀ ਮਰਜ਼ੀ ਮੇਰੀ ਲਾਈਫ ਦੇ ਉੱਤੇ ਪੂਰੀ ਹੋਵੇ ਪਿਤਾ, ਕਿਉਂਕਿ ਮੇਰਾ ਸਰੀਰ ਪਵਿੱਤਰ ਆਤਮਾ ਦਾ ਮੰਦਿਰ ਆ ਖੁਦਾਵੰਦ ਯਹੋਵਾ, ਇਹ ਮੇਰਾ ਸਰੀਰ ਨਹੀਂ, ਇਹ ਤੇਰਾ ਮੰਦਿਰ ਆ ਖੁਦਾਵੰਦ। ਪਵਿੱਤਰ ਆਤਮਾ ਮੈਂ ਤੁਹਾਡਾ ਸਵਾਗਤ ਕਰਦਾ, ਮੈਂ ਤੁਹਾਡਾ welcome ਕਰਦਾ ਪਰਮੇਸ਼ਰ, ਤੇਰੀ ਪ੍ਰੈਜ਼ੈਂਸ ਆ ਖੁਦਾਵੰਦ, ਤੇਰੀ ਸਾਮਰਥ ਨੂੰ ਮੈਂ ਪੁਕਾਰਦਾ ਪਰਮੇਸ਼ਰ ਖੁਦਾਵੰਦ ਨੂੰ, ਉਹ ਜੀਵਿਤ ਆਤਮਾ ਨੂੰ ਮੈਂ ਪੁਕਾਰਦਾ ਜਿਸ ਨੇ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ। ਮੇਰੀ ਪ੍ਰਾਰਥਨਾ ਅੱਜ ਮੇਰਾ ਪਰਮੇਸ਼ਰ, ਅੱਜ ਪਵਿੱਤਰ ਆਤਮਾ ਦੀ ਸਾਮਰਥ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਤੁਹਾਡੇ ਮੁਰਦਾ ਅੰਗਾਂ ਨੂੰ ਜੀ ਉਠਾਵੇ।
ਤੁਹਾਡੇ ਕਮਜ਼ੋਰ ਅੰਗ ਜੀ ਉੱਠਣ, ਤੁਹਾਡੇ ਮੁਰਦਾ ਹਾਲਾਤ ਜੀ ਉੱਠਣ, ਮੁਰਦਾ ਫਾਈਨੈਂਸ, ਮੁਰਦਾ ਮੈਰਿਡ ਲਾਈਫ ਪਰਮੇਸ਼ਰ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੀ ਉੱਠੇ। ਤੁਹਾਡਾ ਹਰ ਇੱਕ ਉਹ ਮੁਰਦਾ ਹਿੱਸਾ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਉਹਦੀ ਜੀ ਉੱਠਣ ਦੀ ਸਾਮਰਥ ਦੇ ਦੁਆਰਾ ਜੀ ਉੱਠੇ। ਖੁਦਾਵੰਦ, ਤੇਰੀ ਸਾਮਰਥ ਤੇਰੇ ਲੋਕਾਂ ਨੂੰ ਟੱਚ ਕਰੇ। ਰਾਈਟ now ਗੈਰ ਜ਼ੁਬਾਨ ਦੇ ਨਾਲ ਭਰ ਜਾਣ ਪਵਿੱਤਰ ਆਤਮਾ, ਤੇਰੀ ਸਾਮਰਥ ਦੇ ਨਾਲ, ਤੇਰੇ ਦਾਨਾਂ ਤੇ ਤੇਰੇ ਵਰਦਾਨਾਂ ਦੇ ਨਾਲ ਪਰਮੇਸ਼ਰ ਇਹ ਭਰ ਜਾਣ। ਕਹੋ ਕਿ ਪਿਤਾ, ਤੂੰ ਅੱਜ ਤੱਕ ਜਿੰਨਾ ਤੂੰ ਮੈਨੂੰ ਬਲੈਸ ਕੀਤਾ, ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। ਖੁਦਾਵੰਦ, ਮੈਂ ਤੈਨੂੰ thank you Jesus ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ ਖੁਦਾਵੰਦ। Thank you Jesus, thank you Jesus. ਤੂੰ ਮੈਨੂੰ ਅਸਮਾਨ ਤੋਂ ਬਰਕਤਾਂ ਦਿੱਤੀਆਂ, ਤੂੰ ਮੈਨੂੰ ਧਰਤੀ ਤੇ ਬਰਕਤ ਵਾਲਾ ਬਣਾਇਆ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਮੈਨੂੰ ਕੌਮਾਂ 'ਚ ਉੱਚਾ ਕੀਤਾ ਪਰਮੇਸ਼ਰ। ਖੁਦਾਵੰਦ, ਤੂੰ ਮੇਰੇ ਹਾਲਾਤਾਂ ਨੂੰ ਚੇਂਜ ਕੀਤਾ। ਖੁਦਾਵੰਦ, ਤੂੰ ਮੇਰੇ ਪੇਟ ਦੇ ਫਲ ਨੂੰ ਬਲੈਸ ਕੀਤਾ ਪਰਮੇਸ਼ਰ। ਤੂੰ ਮੈਨੂੰ ਬਾਂਝਪਨ ਤੋਂ ਬਚਾਇਆ ਖੁਦਾਵੰਦ। ਐ ਯਹੋਵਾ, ਤੂੰ ਮੇਰੇ ਹੱਥਾਂ ਨੂੰ ਬਰਕਤ ਦਿੱਤੀ, ਤੂੰ ਮੈਨੂੰ ਤੰਦਰੁਸਤੀ ਸਲਾਮਤੀ ਵਾਲਾ ਜੀਵਨ ਦਿੱਤਾ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ, ਤੇਰੀ ਇੱਕ ਇੱਕ ਭਲਾਈ ਨੂੰ ਯਾਦ ਕਰਦਾ, ਮੈਂ ਤੇਰਾ ਧੰਨਵਾਦ ਕਰਦਾ ਜੋ ਤੇਰੀ ਕਿਰਪਾ, ਤੇਰੀ ਦਇਆ ਭਰੀ ਨਿਗਾਹ ਮੇਰੇ ਤੇ ਹੋਈ, ਮੇਰੇ ਘਰਾਣੇ ਤੇ ਤੇਰਾ ਉਧਾਰ ਆਇਆ ਪਰਮੇਸ਼ਰ। ਖੁਦਾਵੰਦ, ਤੂੰ ਮੈਨੂੰ ਬਚਾਇਆ। ਖੁਦਾਵੰਦ ਯਹੋਵਾ, ਤੂੰ ਮੈਨੂੰ ਲੱਖਾਂ ਹਜ਼ਾਰਾਂ ਕਰੋੜਾਂ ਦੀ ਤਦਾਰ ਵਿੱਚੋਂ ਕੱਢ ਲਿਆ ਪਰਮੇਸ਼ਰ। ਮੈਨੂੰ ਅੰਧਕਾਰ ਵਿੱਚੋਂ, ਨੇਰ ਵਿੱਚੋਂ ਕੱਢ ਕੇ ਪਰਮੇਸ਼ਰ ਤੂੰ ਮੈਨੂੰ ਚਾਨਣ ਦੇ ਵਿੱਚ ਲੈ ਆਇਆ ਖੁਦਾਵੰਦ। ਤੇਰੇ ਸੱਚ ਨੇ ਮੈਨੂੰ ਆਜ਼ਾਦ ਕੀਤਾ ਪਰਮੇਸ਼ਰ, ਮੇਰੇ ਘਰਾਣੇ ਨੂੰ ਆਜ਼ਾਦ ਕੀਤਾ ਯਹੋਵਾ। ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। Thank you Jesus, thank you Jesus, thank you Jesus. ਧੰਨਵਾਦ ਕਰਦਿਆਂ ਹੋਇਆਂ ਪਰਮੇਸ਼ਰ ਤੇਰਾ ਧੰਨਵਾਦ, ਓ ਧੰਨਵਾਦ, ਓ ਧੰਨਵਾਦ, ਓ ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਪਿਤਾ, ਅੱਜ ਤੇਰੀ ਸਾਮਰਥ ਤੇਰੇ ਲੋਕਾਂ ਤੇ ਆ ਪਰਮੇਸ਼ਰ। ਤੇਰਾ ਜੀਵਿਤ ਹੱਥ ਤੇਰੇ ਲੋਕਾਂ ਨੂੰ ਛੂ ਰਿਹਾ ਪਰਮੇਸ਼ਰ। ਤੇਰਾ ਹੈਵਨ ਤੇਰੇ ਲੋਕਾਂ ਤੇ ਖੁੱਲ ਰਿਹਾ ਖੁਦਾਵੰਦ। ਮੈਂ ਤੇਰਾ ਧੰਨਵਾਦ ਕਰਦੀ ਹਾਂ ਪਰਮੇਸ਼ਰ। ਔਰ ਸਭ ਜਨ ਆਪਣੇ ਆਪ ਨੂੰ ਤਿਆਰ ਕਰੋ ਪਿਤਾ ਦੇ ਉਸ ਜੀਵਨ ਦੀ ਰੋਟੀ ਦੇ ਲਈ, ਜੀਵਿਤ ਪਰਮੇਸ਼ਰ ਦੀਆਂ ਜੀਵਿਤ ਗੱਲਾਂ ਦੇ ਲਈ। ਪਰਮੇਸ਼ਰ ਨੂੰ ਕਹੋ ਕਿ ਖੁਦਾਵੰਦ, ਤੇਰੇ ਜੀਵਿਤ ਗੱਲਾਂ ਨੂੰ ਪਰਮੇਸ਼ਰ, ਜੋ ਮੈਨੂੰ ਜੀਵਨ ਦਿੰਦੀਆਂ ਪਰਮੇਸ਼ਰ, ਮੈਨੂੰ ਅੰਧਕਾਰ ਚੋਂ, ਮੈਨੂੰ ਪਾਪ ਚੋਂ ਕੱਢਦੀਆਂ ਪਿਤਾ, ਅੱਜ ਮੈਂ ਤੇਰੇ ਵਚਨ ਤੇ ਮਨਨ ਕਰਨ ਵਾਲਾ ਹੋਵਾਂ ਪਿਤਾ। ਮੇਰੀਆਂ ਆਤਮਿਕ ਅੱਖਾਂ ਨੂੰ, ਮੇਰੇ ਹਿਰਦੇ ਨੂੰ ਖੋਲ ਦੇ ਪਰਮੇਸ਼ਰ, ਮੇਰੀ ਬੁੱਧੀ ਨੂੰ ਖੋਲ ਦੇ, ਅਗਿਆਨਤਾ ਮੈਨੂੰ ਛੱਡ ਕੇ ਜਾਵੇ ਪਿਤਾ। ਮੇਰੀ ਪ੍ਰਾਰਥਨਾ ਇੱਕ ਇੱਕ ਜਨ ਦੇ ਲਈ ਪਿਤਾ, ਹਰ ਅਗਿਆਨਤਾ, ਮੂਰਖਤਾ ਇਹਨਾਂ ਨੂੰ ਛੱਡ ਕੇ ਜਾਵੇ। ਵਚਨ ਚੁਰਾਉਣ ਵਾਲੀ ਗੰਦੀ ਸਪਿਰਿਟ ਨੂੰ ਮੈਂ ਡਾਂਟਦੀ ਹਾਂ ਯੀਸ਼ੂ ਮਸੀਹ ਦੇ ਨਾਮ 'ਚ। ਤੇਰੇ ਗ੍ਰੇਸ, ਤੇਰੇ ਅਨੁਗ੍ਰਹਿ ਨੂੰ ਇੱਕ ਇੱਕ ਜਨ ਦੇ ਉੱਤੇ ਮੰਗਦੀ ਹਾਂ ਪਰਮੇਸ਼ਰ। ਤੇਰਾ ਆਤਮਾ ਇੱਕ ਇੱਕ ਜਨ ਨੂੰ ਭਰਪੂਰ ਕਰੇ ਔਰ ਬਲੈਸ ਕਰੇ ਪਿਤਾ। ਖੁਦਾਵੰਦ, ਅੱਜ ਇਹ ਰਜਾਏ ਜਾਣ ਤੇਰੇ ਵਚਨ ਦੇ ਦੁਆਰਾ, ਤ੍ਰਿਪਤ ਕੀਤੇ ਜਾਣ ਪਿਤਾ, ਔਰ ਸਰੀਰਕ ਗੱਲਾਂ, ਦੁਨਿਆਵਿਕ ਚੀਜ਼ਾਂ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਆਊਟ ਹੋਣ ਪਿਤਾ, ਔਰ ਤੇਰਾ ਵਚਨ ਇਹਨਾਂ ਨੂੰ ਆਤਮਾ ਦੇ ਨਾਲ ਭਰਪੂਰ ਕਰੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ।
ਹੇ ਯਹੋਵਾ, ਡੂੰਘਾਈ ਵਿੱਚੋਂ ਮੈਂ ਤੈਨੂੰ ਪੁਕਾਰਿਆ, ਪ੍ਰਭੂ ਜੀ ਮੇਰੀ ਆਵਾਜ਼ ਨੂੰ ਸੁਣ। ਤੇਰੇ ਕੰਨ ਮੇਰੀਆਂ ਅਰਜ਼ੋਈਆਂ ਦੀ ਆਵਾਜ਼ ਉੱਤੇ ਲੱਗੇ ਰਹਿਣ। ਹੇ ਯਹੋਵਾ, ਜੇ ਤੂੰ ਬਦੀਆਂ ਦਾ ਲੇਖਾ ਕਰਦਾ, ਤਾਂ ਪ੍ਰਭੂ ਜੀ ਕੌਣ ਖੜਾ ਰਹਿ ਸਕਦਾ? ਪਰ ਤੇਰੇ ਕੋਲ ਤਾਂ ਮਾਫੀ ਹੈ ਭਈ ਤੇਰਾ ਭੈ ਮੰਨਿਆ ਜਾਵੇ। ਮੈਂ ਯਹੋਵਾ ਨੂੰ ਉਡੀਕਦਾ ਹਾਂ, ਮੇਰੀ ਜਾਨ ਵੀ ਉਡੀਕਦੀ ਹੈ ਅਤੇ ਉਹਦੇ ਵਚਨ ਉੱਤੇ ਮੇਰੀ ਆਸਾ ਹੈ। ਜਿੰਨਾ ਪਹਿਰੇ ਵਾਲੇ ਸਵੇਰ ਨੂੰ, ਹਾਂ ਜਿੰਨਾ ਪਹਿਰੇ ਵਾਲੇ ਸਵੇਰ ਨੂੰ, ਓਨਾ ਹੀ ਵੱਧ ਮੇਰੀ ਜਾਨ ਪ੍ਰਭੂ ਨੂੰ ਉਡੀਕਦੀ ਹੈ। ਹੇ ਇਜ਼ਰਾਈਲ, ਯਹੋਵਾ ਦੀ ਆਸ ਰੱਖ, ਕਿਉਂ ਜੋ ਯਹੋਵਾ ਕੋਲ ਦਇਆ ਹੈ ਅਤੇ ਉਹਦੇ ਕੋਲ ਨਿਸਤਾਰਾ ਕਾਫੀ ਹੈ, ਅਤੇ ਉਹ ਇਜ਼ਰਾਈਲ ਨੂੰ ਉਸ ਦੀਆਂ ਸਾਰੀਆਂ ਬਦੀਆਂ ਤੋਂ ਨਿਸਤਾਰਾ ਦੇਵੇਗਾ। ਸਭ ਬੋਲੋ ਆਮੀਨ, ਆਮੀਨ। Thank you Jesus. ਖੁਦਾਵੰਦ, ਤੇਰੇ ਇਸ ਜੀਵਿਤ ਵਚਨ ਦੇ ਲਈ। ਖੁਦਾਵੰਦ, ਅੱਜ ਦਾ ਵਚਨ ਇੱਕ ਇੱਕ ਜਨ ਦੀ ਜੀਵਨ ਦੇ ਉੱਤੇ ਪਰਮੇਸ਼ਰ 100 ਗੁਣਾ ਫਲ ਲੈ ਕੇ ਆਵੇ ਔਰ ਖੁਦਾ ਫਲ ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਘਰਾਣਿਆਂ ਤੇ ਪਰਮੇਸ਼ਰ, ਇਹਨਾਂ ਦੀਆਂ ਸਪਿਰਿਟ ਵਿੱਚ ਪਰਮੇਸ਼ਰ ਫਲ ਲੈ ਕੇ ਆਉਣ। ਖੁਦਾਵੰਦ, 100 ਗੁਣਾ ਫਲ ਲੈ ਕੇ ਆਉਣ ਪਿਤਾ। ਇਹ ਹਰੇ ਤੇ ਭਰੇ ਹੋ ਜਾਣ ਪਰਮੇਸ਼ਰ, ਤੇਰਾ ਆਤਮਾ ਇਹਨਾਂ ਨੂੰ ਉੱਚਾ ਕਰੇ ਖੁਦਾਵੰਦ। ਜਿੰਨੇ ਤੈਨੂੰ ਉਡੀਕਦੇ ਆ ਪਰਮੇਸ਼ਰ, ਉਹ ਕਦੀ ਬੇਇੱਜ਼ਤ ਤੇ ਸ਼ਰਮਿੰਦਾ ਨਾ ਹੋਣਗੇ ਖੁਦਾਵੰਦ। ਜਿਨ੍ਹਾਂ ਨੇ ਆਪਣੀਆਂ ਅੱਖਾਂ ਤੇਰੀ ਵੱਲ ਲਗਾਈਆਂ ਖੁਦਾਵੰਦ, ਤੂੰ ਉਹਨਾਂ ਦੀਆਂ ਅੱਖਾਂ ਨੂੰ ਸ਼ਰਮਿੰਦਗੀ ਨਾ ਕਦੀ ਉਹਨਾਂ ਦੇ ਜੀਵਨ 'ਚ ਉਹਨਾਂ ਨੂੰ ਉਦਾਸ ਤੇ ਨਿਰਾਸ਼ ਨਾ ਹੋਣ ਦੇਵੇਂਗਾ, ਝੁਕਣ ਨਾ ਦੇਵੇਂਗਾ ਉਹਨਾਂ ਦੀਆਂ ਅੱਖਾਂ ਨੂੰ ਸ਼ਰਮਿੰਦਗੀ ਦੇ ਨਾਲ ਪਰਮੇਸ਼ਰ, ਕਿਉਂਕਿ ਖੁਦਾਵੰਦ ਤੂੰ ਆਪਣੇ ਲੋਕਾਂ ਨੂੰ ਸ਼ਰਮਿੰਦਾ ਰੱਖਣ ਵਾਲਾ ਨਹੀਂ, ਬਲਕਿ ਤੂੰ ਉਹਨਾਂ ਨੂੰ ਉੱਚਾ ਕਰਨ ਵਾਲਾ, ਜੈਵੰਤ ਕਰਨ ਵਾਲਾ ਪਰਮੇਸ਼ਰ ਆ ਖੁਦਾਵੰਦ। ਜੋ ਜੈਕਾਰ ਅੰਜੂਆਂ ਨਾਲ ਬੋਂਦੇ ਆ, ਉਹ ਜੈਕਾਰਿਆਂ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਪਰੀਆਂ ਚੁੱਕ ਕੇ ਆਉਂਦੇ ਖੁਦਾਵੰਦ। ਔਰ ਮੇਰੀ ਪ੍ਰਾਰਥਨਾ, ਇੱਕ ਇੱਕ ਜਨ ਜੋ ਤੇਰੀ ਹਜ਼ੂਰੀ ਦੇ ਵਿੱਚ ਅੰਜੂਆਂ ਦੇ ਨਾਲ ਆਉਂਦੇ ਪਿਤਾ, ਇੱਕ ਇੱਕ ਜਨ ਵੱਡੀਆਂ ਗਵਾਹੀਆਂ ਨਾਲ ਵਾਪਸ ਆਉਣ, ਜੈ ਜੈਕਾਰ ਦੇ ਨਾਲ, ਆਨੰਦ ਦੇ ਨਾਲ, ਖੁਸ਼ੀ ਦੇ ਨਾਲ ਪਿਤਾ, ਜੈ ਜੈਕਾਰ ਦੀਆਂ ਪਰੀਆਂ ਨੂੰ ਚੁੱਕ ਕੇ ਤੇਰੇ ਘਰ ਦੇ ਵਿੱਚ ਆਉਣ ਖੁਦਾਵੰਦ। ਲਾਰਡ, ਤੂੰ ਇਹਨਾਂ ਨੂੰ ਬਲੈਸ ਕਰ ਪਰਮੇਸ਼ਰ। ਔਰ ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਅੱਜ ਤੁਹਾਡਾ ਅਭਿਸ਼ੇਕ ਖੁਦਾਵੰਦ ਇਹਨਾਂ ਨੂੰ ਟੱਚ ਕਰੇ। ਹੋਲੀ ਗੋਸਟ ਦੀ ਫਾਇਰ ਇੱਕ ਇੱਕ ਜਨ ਦੇ ਉੱਤੇ ਉਤਰੇ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਇਹਨਾਂ ਦੇ ਘਰਾਣਿਆਂ ਦੇ ਖਿਲਾਫ ਆ, ਇਹਨਾਂ ਦੇ ਫਾਈਨੈਂਸ ਦੇ ਖਿਲਾਫ ਆ, ਇਹਨਾਂ ਦੀ ਹੈਲਥ ਦੇ ਖਿਲਾਫ ਆ, ਇਹਨਾਂ ਦੀ ਮੈਰਿਡ ਲਾਈਫ, ਇਹਨਾਂ ਦੇ ਗਰਭ ਦੇ ਖਿਲਾਫ ਆ, ਇਹਨਾਂ ਦੇ ਸ਼ਰੀਰਾਂ ਦੇ ਖਿਲਾਫ ਆ ਪਰਮੇਸ਼ਰ ਖੁਦਾਵੰਦ, ਇਹਨਾਂ ਦੀਆਂ ਸਪਿਰਚੁਅਲ ਲਾਈਫ ਦੇ ਖਿਲਾਫ, ਇਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਖੁਦਾਵੰਦ ਯਹੋਵਾ ਮੈਂ ਤੇਰੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਹਾਂ। Holy Ghost fire, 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 fire in the name of Jesus.
ਜਿੰਨੀਆਂ ਪਾਪ ਦੀਆਂ ਤਾਕਤਾਂ ਇਹਨਾਂ ਦੇ ਪੈਰਾਂ ਨੂੰ ਡਗਮਗਾਉਂਦੀਆਂ ਪਰਮੇਸ਼ਰ, ਔਰ ਇਹਨਾਂ ਨੂੰ ਗਲਤ ਚੀਜ਼ਾਂ ਦੀ ਵੱਲ ਲੈ ਕੇ ਜਾਂਦੀਆਂ ਪਰਮੇਸ਼ਰ, ਖੁਦਾਵੰਦ ਯਹੋਵਾ, ਇਹਨਾਂ ਦੇ ਪੈਰਾਂ ਨੂੰ ਖੁਦਾਵੰਦ ਪਾਪ ਦੀ ਵੱਲ ਮੋੜਦੀਆਂ ਪਰਮੇਸ਼ਰ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਉਹਨਾਂ ਸਭ ਪਾਪ ਦੀਆਂ ਤਾਕਤਾਂ ਦੇ ਉੱਤੇ, ਓ ਖੁਦਾਵੰਦ, ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕਮਾਂਡ ਕਰੋ ਕਿ ਹਰ ਪਾਪ ਦੀ ਆਤਮਾ ਮੇਰੇ ਜੀਵਨ ਚੋਂ ਆਊਟ ਹੋਵੇ। ਹਰ ਪਾਪ ਦੀ ਆਤਮਾ ਮੇਰੀ ਵਾਈਫ, ਮੇਰੇ ਹਸਬੈਂਡ, ਮੇਰੇ ਮਾਤਾ ਪਿਤਾ, ਮੇਰੇ ਭੈਣ ਭਾਈ, ਮੇਰੇ ਬੱਚਿਆਂ ਦੀ ਲਾਈਫ ਚੋਂ out, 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 devil, out, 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 out in the name of Jesus. Jehovah ਨੂੰ ਮੁਬਾਰਕ ਆਖੋ, ਤਾਂ ਕਿ ਪਰਮੇਸ਼ਰ ਖੁਦਾਵੰਦ ਯਹੋਵਾ ਤੁਹਾਨੂੰ ਸਯੂਨ ਤੋਂ ਬਰਕਤ ਦੇਣ ਵਾਲਾ ਪਰਮੇਸ਼ਰ ਆ, ਕਿਉਂਕਿ ਉਹ ਆਕਾਸ਼ ਤੇ ਧਰਤੀ ਦਾ ਕਰਤਾ ਪਰਮੇਸ਼ਰ ਆ। ਸੋ ਕਹੋ ਕਿ ਖੁਦਾਵੰਦ ਯਹੋਵਾ, ਤੇਰੇ ਨਾਮ ਤੋਂ ਅੱਜ ਮੈਂ ਆਪਣੀ ਬਰਕਤ ਨੂੰ ਰਿਸੀਵ ਕਰਦਾ, ਔਰ ਜਿੰਨੀਆਂ ਖੁਦਾਵੰਦ ਜਨਰੇਸ਼ਨ ਦੇ ਕਰਸ ਆ ਪਰਮੇਸ਼ਰ, ਜੋ ਮੈਨੂੰ ਹਰ ਸਾਲ, ਹਰ ਮੰਥ ਮੇਰੀ ਲਾਈਫ ਤੇ ਸੇਮ ਦਿਨ, ਸੇਮ ਮੰਥ ਤੇ ਪਰਮੇਸ਼ਰ, ਸੇਮ ਸਮੇਂ ਤੇ ਅਟੈਕ ਕਰਦੀਆਂ, ਅੱਜ ਉਹਨਾਂ ਸਭ ਅਟੈਕਸ ਨੂੰ ਪਰਮੇਸ਼ਰ ਮੈਂ ਆਪਣੇ ਆਪਣੇ ਬੱਚਿਆਂ ਚੋਂ, ਆਪਣੀ ਲਾਈਫ ਚੋਂ, ਆਪਣੀ ਮੈਰਿਜ ਲਾਈਫ ਚੋਂ, ਆਪਣੇ ਫਾਈਨੈਂਸ ਚੋਂ, ਆਪਣੀ ਜ਼ਿੰਦਗੀ ਚੋਂ, ਆਪਣੇ ਘਰ ਚੋਂ ਉਹਨਾਂ ਅਟੈਕਸ ਨੂੰ ਸਟਾਪ ਕਰਦਾ ਪਰਮੇਸ਼ਰ। ਖੁਦਾਵੰਦ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਉਹਨਾਂ ਨੂੰ ਮੈਂ ਡਿਸਕਨੈਕਟ ਕਰਦਾ। Holy Ghost we fire, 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 fire in the mighty name of Jesus. ਕਹੋ ਕਿ ਪਰਮੇਸ਼ਰ, ਹਰ ਇੱਕ ਜਨਰੇਸ਼ਨ ਦੇ ਕਰਸ ਤੋਂ ਮੈਨੂੰ ਡਿਸਕਨੈਕਟ ਕਰ, ਮੇਰੇ ਤੇ ਦਇਆ ਕਰ, ਮੇਰੇ ਤੇ ਅਨੁਗ੍ਰਹਿ ਕਰ ਪਰਮੇਸ਼ਰ, ਆਪਣੀ ਸਾਮਰਥ ਨੂੰ ਮੇਰੇ ਤੇ ਰਿਲੀਜ਼ ਕਰ ਪਰਮੇਸ਼ਰ, ਮੇਰੇ ਤੇ ਦਇਆ ਕਰ ਖੁਦਾਵੰਦ। ਰੇਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਜਿੰਨੀਆਂ ਨਸ਼ੇ ਦੀਆਂ ਆਤਮਾ ਤੁਹਾਡੇ ਘਰਾਂ ਪਰਿਵਾਰਾਂ 'ਚ ਕੰਮ ਕਰ ਰਹੀਆਂ, ਮੈਂ ਕਮਾਂਡ ਕਰਦੀ ਹਾਂ ਤੁਹਾਡੇ ਘਰਾਂ ਪਰਿਵਾਰਾਂ 'ਚੋਂ ਹਰ ਇੱਕ ਜਨ ਦੀ ਲਾਈਫ 'ਚੋਂ ਉਹ ਨਸ਼ੇ ਦੀਆਂ ਆਤਮਾ ਨੂੰ ਮੈਂ ਡਿਸਕਨੈਕਟ ਕਰਦੀ ਹਾਂ, ਉਹਨਾਂ ਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਯੀਸ਼ੂ ਮਸੀਹ ਦੇ ਨਾਮ 'ਚ। ਨਸ਼ੇ ਦੇ ਆਤਮਾ ਇਹਨਾਂ ਦੇ ਘਰਾਂ ਪਰਿਵਾਰਾਂ 'ਚ, ਇਹਨਾਂ ਦੇ ਇੱਕ ਇੱਕ ਜਨ ਦੀ ਲਾਈਫ 'ਚੋਂ out, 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 out in the mighty name of Jesus. ਜਿੰਨੇ ਲੀਵਰ ਦੇ ਰੋਗੀ ਆ, ਚੰਗੇ ਹੋ ਜਾਓ। ਦੁਸ਼ਟ ਆਤਮਾ ਦੇ ਜਕੜੇ ਆਜ਼ਾਦ ਹੋ ਜਾਓ। ਮੁਰਦਾ ਸਪਿਰਿਟਸ ਜੋ ਤੁਹਾਨੂੰ ਸੁਪਨਿਆਂ ਦੇ ਦੁਆਰਾ ਤੰਗ ਕਰਦੀਆਂ, ਤੁਹਾਨੂੰ ਦਿਖਾਈ ਦਿੰਦੀਆਂ, ਬੁਰੇ ਸੁਪਨੇ ਜੋ ਤੁਹਾਡੀ ਲਾਈਫ ਤੇ ਅਟੈਕ ਕਰਦੇ, ਉਹਨਾਂ ਦੇ ਪ੍ਰਭਾਵ ਤੁਹਾਡੀਆਂ ਜ਼ਿੰਦਗੀਆਂ ਤੇ, ਤੁਹਾਡੀ ਬਾਡੀ ਤੇ ਅਸਰ ਕਰਦੇ ਆ, ਤੁਹਾਡੇ ਘਰਾਣਿਆਂ 'ਚ, ਅੱਜ ਉਹਨਾਂ ਨੂੰ ਮੈਂ ਡਿਸਕਨੈਕਟ ਕਰਦੀ ਹਾਂ। ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ in the name of Jesus. Right now ਤੁਹਾਡੀਆਂ ਅੱਖਾਂ ਨਾਰਮਲ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅੱਖਾਂ ਦੀ ਹਰ ਇੱਕ ਬਿਮਾਰੀ ਹਰ ਇਨਫੈਕਸ਼ਨ ਤੁਹਾਨੂੰ ਛੱਡ ਕੇ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅੱਖਾਂ ਦੀ ਰੋਸ਼ਨੀ ਨਾਰਮਲ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਐ ਅੰਧੀਓ, ਗੁੰਗਿਓ, ਬਹਿਰੀਓ ਆਤਮਾਵਾਂ, I command you in the mighty name of Jesus, out, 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 out in the mighty name of Jesus. ਔਰ ਖੁਦਾਵੰਦ, ਤੇਰੀ ਚੰਗਿਆਈ ਦਾ ਆਤਮਾ ਇੱਕ ਇੱਕ ਜਨ ਨੂੰ ਛੂਵੇ। ਲੀਵਰ ਦੇ ਰੋਗੀ ਚੰਗੇ ਹੋ ਜਾਣ, ਕਿਡਨੀਆਂ ਦੇ ਰੋਗੀ ਚੰਗੇ ਹੋ ਜਾਣ, ਹਾਰਟ ਪੇਸ਼ੈਂਟਸ ਚੰਗੇ ਹੋ ਜਾਣ। ਪਰਮੇਸ਼ਰ, ਅੰਧੀਆਂ, ਗੁੰਗੀਆਂ, ਬਹਿਰੀਆਂ ਆਤਮਾਵਾਂ ਤੇਰੇ ਲੋਕਾਂ ਨੂੰ ਛੱਡ ਕੇ ਜਾਣ, ਗਲੇ ਦੇ ਰੋਗ ਚੰਗੇ ਹੋ ਜਾਣ ਪਿਤਾ ਯਹੋਵਾ, ਇੱਕ ਇੱਕ ਰੋਗ ਤੋਂ ਇਹ ਆਜ਼ਾਦ ਕੀਤੇ ਜਾਣ, ਚੰਗੇ ਹੋ ਜਾਣ ਪਰਮੇਸ਼ਰ, ਤੇਰੇ ਜੀਵਿਤ ਨਾਮ 'ਚ ਯੀਸ਼ੂ ਰਾਜਾ। ਹਰ ਇੱਕ ਸ਼ੈਤਾਨੀ ਪ੍ਰਭਾਵ ਇਹਨਾਂ ਨੂੰ ਛੱਡ ਕੇ ਜਾਵੇ, ਇਹਨਾਂ ਦੇ ਬੱਚਿਆਂ ਚੋਂ ਆਊਟ ਹੋਵੇ। ਟੈਨਸ਼ਨ, ਡਿਪਰੈਸ਼ਨ ਦੀਆਂ ਗੰਦੀਆਂ ਸਪਿਰਿਟਸ ਇਹਨਾਂ ਦੇ ਘਰਾਣਿਆਂ ਚੋਂ ਖਤਮ ਹੋਣ। ਫਾਈਨੈਂਸ਼ੀਅਲੀ ਤੰਗੀਆਂ ਇਹਨਾਂ ਨੂੰ ਛੱਡ ਕੇ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਖੁਦਾਵੰਦ ਨੇ ਫੇਥਫੁਲੀ ਇਹਨਾਂ ਤੇ ਗ੍ਰੇਸ ਦੇ ਕਿ ਤੇਰੇ ਵਚਨ ਨੂੰ ਪੂਰਾ ਕਰਨ ਔਰ ਤੇਰੀ ਬਰਕਤ ਨੂੰ ਦੇਖਣ, ਆਪਣੇ ਆਪਣੇ ਦਸਵੰਧ ਪਰਮੇਸ਼ਵਰ ਤੇਰੇ ਘਰ ਦੇ ਵਿੱਚ ਲੈ ਕੇ ਆਉਣ। ਜਿੰਨੀਆਂ ਦੁਸ਼ਟ ਆਤਮਾ ਇਹਨਾਂ ਨੂੰ ਬੋਣ ਤੋਂ ਰੋਕਦੀਆਂ ਪਰਮੇਸ਼ਰ, ਉਸ 10ਵੇਂ ਹਿੱਸੇ ਨੂੰ ਬੋਣ ਤੋਂ ਰੋਕਦੀਆਂ ਪਰਮੇਸ਼ਰ, ਤੇਰੇ ਕੰਮਾਂ ਦੇ ਲਈ ਬੋਣ ਤੋਂ ਰੋਕਦੀਆਂ, ਅੱਜ ਮੈਂ ਕਮਾਂਡ ਕਰਦੀ ਹਾਂ ਢੀਠ ਆਤਮਾਵਾਂ ਨੂੰ, ਉਹ ਦੁਸ਼ਟ ਆਤਮਾਵਾਂ ਨੂੰ, ਤੁਹਾਡੇ ਫਾਈਨੈਂਸ ਚੋਂ ਆਊਟ ਹੋਣ, ਤੁਹਾਨੂੰ ਬੋਨ ਤੋਂ ਜੋ ਰੋਕਦੀਆਂ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। Devil, catch fire, catch fire, catch fire in the mighty name of Jesus. ਜਿੱਦਾਂ ਹੀ ਤੁਸੀਂ ਪਰਮੇਸ਼ਰ ਦੇ ਕੰਮਾਂ ਦੇ ਲਈ ਆਪਣੀਆਂ ਦਸਵੰਧ ਕੱਢੋਗੇ ਪਰਮੇਸ਼ਰ ਦੀ ਮਹਿਮਾ ਦੇ ਲਈ, ਉਹਦੇ ਸੁਸਮਾਚਾਰ ਦੇ ਲਈ, ਪਰਮੇਸ਼ਰ ਤੁਹਾਨੂੰ ਬਲੈਸ ਕਰੇਗਾ। ਤੁਹਾਡੀਆਂ ਫਾਈਨੈਂਸ ਤੰਗੀਆਂ ਤੁਹਾਨੂੰ ਛੱਡ ਕੇ ਜਾਣਗੀਆਂ ਔਰ ਤੁਸੀਂ ਸੁਪਰ ਡੁਪਰ ਬਲੈਸਡ ਹੋਵੋਗੇ। ਰੇਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਪਰਮੇਸ਼ਰ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰ ਚੁੱਕਿਆ। ਪਰਮੇਸ਼ਰ, ਤੇਰੀ ਸਾਮਰਥ ਇਹਨਾਂ ਤੇ ਬਹਿ ਚੁੱਕੀ ਆ ਪਿਤਾ। ਇਹਨਾਂ ਦੀਆਂ ਵੱਡੀਆਂ ਗਵਾਹੀਆਂ ਦੇ ਲਈ ਮੈਂ ਤੇਰਾ ਧੰਨਵਾਦ ਕਰਦੀ। ਇੱਕ ਇੱਕ ਜਨ ਪਰਮੇਸ਼ਰ ਚੰਗਾ ਹੋ ਚੁੱਕਿਆ, ਆਜ਼ਾਦ ਹੋ ਚੁੱਕਿਆ। ਇਹਨਾਂ ਦੀਆਂ ਮੈਰਿਡ ਲਾਈਫ ਬਲੈਸ ਆ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਸ ਬਲੈਸ ਆ, ਇਹ ਆਪਣੀ ਪ੍ਰਾਪਰਟੀਆਂ ਦੇ ਨਾਲ, ਆਪਣੀਆਂ ਵਾਹੀਕਲਸ ਦੇ ਨਾਲ ਬਲੈਸ ਆ ਪਰਮੇਸ਼ਰ। ਇਹਨਾਂ ਦੀਆਂ ਹਾਰਟ ਡਿਜ਼ਾਇਰ ਤੇਰੇ ਹੈਵਨ ਤੋਂ ਪੂਰੀਆਂ ਹੋ ਚੁੱਕੀਆਂ। ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਸਾਮਰਥੀ ਪਰਮੇਸ਼ਰ। ਕਹੋ ਕਿ ਪਰਮੇਸ਼ਰ ਖੁਦਾਵੰਦ, ਇਸ ਸਮੇਂ ਦੇ ਲਈ, ਇਹਨਾਂ ਪ੍ਰਾਰਥਨਾਵਾਂ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਇੱਕ ਇੱਕ ਡਿਕਲੇਰੇਸ਼ਨ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਅੱਜ ਦੇ ਵਚਨ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਤੇਰੀ ਪ੍ਰੈਜ਼ੈਂਸ ਦੇ ਲਈ, ਤੇਰੇ ਐਂਜਲ ਜੋ ਸਾਡੇ ਵਿੱਚ ਆ ਪਰਮੇਸ਼ਰ, ਤੇਰਾ ਧੰਨਵਾਦ ਕਰਦਾ। ਜੋ ਅੱਜ ਦਾ ਪੂਰਾ ਦਿਨ ਤੂੰ ਮੈਨੂੰ ਸੰਭਾਲਣ ਜਾ ਰਿਹਾ, ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। ਔਰ ਖੁਦਾਵੰਦ, ਅੱਜ ਦੀ ਇਸ ਬਿਊਟੀਫੁਲ ਪ੍ਰੈਜ਼ੈਂਸ ਦੇ ਲਈ ਪਿਤਾ, I thank you, Lord. Thank you, Jesus. Thank you, Jesus. Thank you, Jesus. ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦਿੰਨੀ ਪਰਮੇਸ਼ਰ, ਤੇਰੇ ਜੀਵਿਤ, ਤੇਰੇ ਸਾਮਰਥੀ, ਤੇਰੇ ਜ਼ੋਰਾਵਰ, ਤੇਰੇ ਪਵਿੱਤਰ ਹੱਥਾਂ 'ਚ ਦਿੰਨੀ ਪਿਤਾ।
ਤੇਰੀ ਸਾਮਰਥ ਇਹਨਾਂ ਨੂੰ ਘੇਰੀ ਰੱਖੇ, ਤੇਰੇ ਸਵਰਗੀ ਦੂਤ ਇਹਨਾਂ ਦੇ ਅੰਗ ਸੰਗ ਹੋਣ। ਹਰ ਬੈਡ ਨਿਊਜ਼ ਇਹਨਾਂ ਨੂੰ ਛੱਡ ਕੇ ਜਾਵੇ, ਹਰ ਡੈਵਲ ਦੀ ਯੋਜਨਾ ਇਹਨਾਂ ਦੀ ਲਾਈਫ ਚੋਂ ਕੈਂਸਲ ਹੋਵੇ, ਹਰ ਐਕਸੀਡੈਂਟ ਦੀ ਸਪਿਰਿਟ, ਡੈਥ ਦੀ ਗੰਦੀ ਆਤਮਾ ਇਹਨਾਂ ਨੂੰ ਛੱਡ ਕੇ ਜਾਵੇ। ਇਹਨਾਂ ਦਾ ਆਉਣਾ ਜਾਣਾ ਹਰ ਜਗ੍ਹਾ ਦੇ ਉੱਤੇ ਮੁਬਾਰਕ ਹੋਵੇ, ਕੰਮ ਵਾਲੀਆਂ ਜਗ੍ਹਾ ਤੇ ਬਲੈਸ ਹੋਣ, ਇਹ ਅਗਲੇ ਲੈਵਲ ਨੂੰ ਦੇਖਣ ਜੌਬ ਦੇ ਉੱਤੇ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਇਹਨਾਂ ਦੇ ਘਰਾਣੇ ਸੇਵ ਹੋਣ ਪਰਮੇਸ਼ਰ, ਆਉਣ ਵਾਲੀ ਹਰ ਤੰਗੀ, ਮੁਸੀਬਤ, ਪਰੇਸ਼ਾਨੀ ਤੋਂ ਇਹ ਬਚੇ ਰਹਿਣ ਯਿਸੂ ਮਸੀਹ ਦੇ ਨਾਮ 'ਚ ਖੁਦਾਵੰਦ। ਔਰ ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ ਤੇਰੀ ਹਰ ਇੱਕ ਬਰਕਤ ਦੇ ਲਈ। ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਇਸ ਪ੍ਰਾਰਥਨਾ ਨੂੰ ਮੰਗ ਕੇ ਪਾ ਲੈਂਦੇ ਹਾਂ। ਸਭ ਬੋਲੋ ਆਮੀਨ, ਆਮੀਨ।